ਹਾਂਜੀ ਹੈਰੀ ਕੁਛ ਨਹੀਂ ਬਸ। ਹੂੰ ਹੋ ਗਏ ਕੰਮ ਤੁਸੀਂ ਦੱਸੋ? ਖਾ ਲਿਆ ਕੁਛ? ਹੂੰ ਠੀਕ ਹੈ ਚਲੋ ਧਿਆਨ ਰੱਖਿਓ। Bye bye take care.
ਰੌਣਕ ਆ ਕਿਹਦੇ ਨਾਲ ਗੱਲ ਕਰਦੀ ਐ ਸਵੇਰੇ ਸਵੇਰੇ?
ਹੈਰੀ ਦਾ ਫੋਨ ਸੀ ਹੋਰ ਕਿਹਦਾ ਫੋਨ ਹੋਣਾ?
ਅੱਛਾ ਮੇਰੇ ਪੁੱਤ ਦਾ ਫੋਨ ਹੈ। ਕਿਵੇਂ ਉਹ? ਆ ਗਿਆ ਕੰਮ ਤੋਂ?
ਹਾਂਜੀ ਮੰਮੀ।
ਠੀਕ ਸੀ ਨਾ ਮੇਰਾ ਪੁੱਤ?
ਹੂੰ ਠੀਕ ਨੇ ਬਸ ਹੁਣ ਸੌਣ ਲੱਗੇ ਨੇ ਜ਼ਿਆਦਾ ਟਾਈਮ ਹੁੰਦਾ ਨਹੀਂ ਨਾ ਉਹਨਾਂ ਕੋਲ ਗੱਲ ਕਰਨ ਲਈ ਮੈਂ ਕਿਹਾ ਹਾਲ ਚਾਲ ਪੁੱਛ ਲਵਾਂ।
ਚੱਲ ਪੁੱਤ ਉਹ ਤਾਂ ਠੀਕ ਹੈ ਮੇਰੇ ਨਾਲ ਵੀ ਗੱਲ ਕਰਵਾ ਦਿੰਦੀ ਤੂੰ।
ਕੋਈ ਗੱਲ ਨਹੀਂ ਸ਼ਾਮ ਨੂੰ ਫੋਨ ਕਰ ਲਾਂਗੀ ਜਦ ਤੁਸੀਂ ਗੱਲ ਕਰ ਲਿਓ।
ਹੁਣ ਤਾਂ ਸੌਂ ਗਿਆ ਹੋਣਾ ਹੈ ਨਾ?
ਹੂੰ।
ਹਾਂ ਪੁੱਤ ਉਧਰਲੇ ਪਾਸੇ ਤੇ ਉਰੇ ਦਾ ਫਰਕ ਹੀ ਹੈ ਉਧਰ ਰਾਤ ਹੋ ਗਈ ਆ ਇੱਥੇ ਦਿਨ ਹੈ ਕਿੰਨਾ ਫਰਕ ਹੈ। ਜਦੋਂ ਨੂੰ ਹੁਣ ਕੰਮ ਧੰਦਾ ਨਿਬੇੜ ਕੇ ਆਪਾਂ ਐ ਹੁੰਦਾ ਵੀ ਚੱਲ ਗੱਲ ਕਰ ਲਈਏ ਉਦੋਂ ਉਹ ਵਿਚਾਰਾ ਕੰਮ 'ਚ ਹੁਲਝ ਜਾਂਦਾ।
ਤੇ ਹੋਰ ਕੀ ਤੁਹਾਨੂੰ ਕੀ ਪਤਾ ਮੰਮੀ ਉੱਥੋਂ ਦੀ ਜ਼ਿੰਦਗੀ ਪਤਾ ਕਿੰਨੀ ਔਖੀ ਆ। ਅਸੀਂ ਜਦੋਂ ਵਿਆਹ ਕੇ ਗਏ ਸੀ ਨਾ ਮਸਾਂ ਹੀ ਦਸ ਕੁ ਦਿਨ ਇਕੱਠੇ ਰਹੇ ਆ ਨਹੀਂ ਤਾਂ ਸਾਡੇ ਸਾਰੇ ਦਿਨ ਨਾ ਐਦਾਂ ਹੀ ਕਦੇ ਉਹ ਕੰਮ ਤੇ ਕਦੇ ਮੈਂ ਕੰਮ ਤੇ ਸਾਡੇ ਕੋਲ ਤਾਂ ਇੱਕ ਦੂਜੇ ਵਾਸਤੇ ਵੀ ਟਾਈਮ ਨਹੀਂ ਹੁੰਦਾ ਸੀ।
ਦੇਖਣ ਨੂੰ ਮੈਂ ਚੰਗੀ ਭਲੀ ਲੱਗਦੀ ਆ ਉਹ ਮੈਥੋਂ ਕਦਮ ਨਹੀਂ ਤੁਰਿਆ ਜਾਂਦਾ ਹੈਗਾ ਪੁੱਤ ਤੁਰਦੀ ਨੂੰ ਇਹ ਦਮ ਚੜ ਜਾਂਦਾ।
ਚਲੋ ਵਧੀਆ ਡਾਕਟਰ ਤੋਂ ਦਵਾਈ ਲੈ ਲਓ ਮੰਮੀ ਐਵੇਂ ਸਾਰੀ ਉਮਰ ਦੀ ਬਿਮਾਰੀ ਬਣ ਕੇ ਰਹਿ ਜੂਗੀ।
ਉਹ ਪੁੱਤ ਦਵਾਈ ਲੱਗਦੀ ਓ ਨਹੀਂ ਹੈਗੀ ਕਿਸੇ ਵੀ ਡਾਕਟਰ ਦੀ ਇਹ ਜਿਹਾ ਪਤਾ ਨਹੀਂ ਕੀ ਚੰਦਰਾ ਰੋਗ ਲੱਗੇਗਾ। ਚੱਲ ਕੋਈ ਨਾ ਮੈਨੂੰ ਨਾ ਸੁਨਾਮ ਦੱਸ ਪਾਈ ਹੈ ਕਿਸੇ ਨੇ ਵੀ ਉੱਥੇ ਵਧੀਆ ਡਾਕਟਰ ਹੈ ਅੱਜ ਮੈਂ ਉੱਧਰ ਹੋਰ ਜਾ ਕੇ ਦੇਖਦੀ ਹਾਂ ਟੈਸਟ ਟੁਸਟ ਕਰਵਾ ਕੇ ਦੇਖਦੀ ਹਾਂ ਇਹ ਜੀ ਕੀ ਬਿਮਾਰੀ ਨਿਕਲਦੀ ਹੈ।
ਠੀਕ ਹੈ ਮੰਮੀ।
ਚੱਲ ਚੰਗਾ ਤੂੰ ਧਿਆਨ ਰੱਖੀ ਉਹ ਮੈਂ ਤਾਂ ਐ ਸੋਚਦੀ ਸੀ ਵੀ ਜੇ ਰਾਜੂ ਮੇਰੇ ਹੁੰਦੇ ਹੁੰਦੇ ਆ ਜੇ ਉਹਨੂੰ ਸਾਰੀਆਂ ਗੱਲਾਂ ਬਾਤਾਂ ਸਮਝਾ ਦਾਂ ਵੀ ਦਾਲ ਪਾਣੀ ਮੰਗਾਉਣਾ ਹੈਗਾ ਜਿਹੜਾ ਕੁਛ।
ਹਾਂ ਜੇ ਆ ਗਿਆ ਮੈਂ ਦੱਸ ਦੂੰਗੀ ਤੁਸੀਂ ਦੱਸ ਦਿਓ ਕੀ ਕੁਛ ਮੰਗਵਾਉਣਾ।
ਆ ਚੁੱਲ੍ਹੇ ਦਾ ਤੂੰ ਹੀ ਕਰਦੀ ਐ ਤੈਨੂੰ ਹੀ ਪਤਾ ਹੈਗਾ ਜਦੋਂ ਉਹ ਆ ਗਿਆ ਮੰਗਵਾ ਲਈ ਉਹ ਤੋਂ ਮੈਂ ਚੱਲਦੀ ਆ ਮਾੜਾ ਜਿਹਾ ਚੰਗਾ।
ਠੀਕ।
ਨਾਲੇ ਧਿਆਨ ਰੱਖੀ ਆਪਦਾ ਬਾਰ ਬੂਰ ਡਾਲੀ।
ਹੂੰ ਹੂੰ।
ਆਹੋ।
ਅਜੀਬ ਹੀ ਨੇ ਬੜੀ ਅਜੀਬ ਬਿਮਾਰੀ ਹੈ ਇਹਨਾਂ ਨੂੰ ਇਹੋ ਜਿਹੀ ਬਿਮਾਰੀ।
ਲੈ
बीबी नमस्ते।
ਬੇ ਨਮਸਤੇ ਤਾਂ ਠੀਕ ਹੈ ਟਾਈਮ ਸਾਰਾ ਆ ਜਾ ਕਰ ਇਹ ਵੇਲਾ ਹੈ ਕੋਈ ਆਉਣ ਦਾ
बीबी जी काम था मंडी में कोई अ, सब्जी लेने चला गया था।
ਤੂੰ ਤਾਂ ਰੋਜ਼ ਹੀ ਬਹਾਨੇ ਨਿੱਤ ਨਵੇਂ ਕੱਢ ਦਿੰਦਾ ਹੈਗਾ ਜਾਂ ਜਾ ਕੇ ਕੋਈ ਕੰਮ ਧੰਦਾ ਕਰ ਲੈ
कर लेता हूँ उधर भी काम करना पड़ता है खेत में बीबी जी।
ਕੋਈ ਨਾ ਫਰੀ ਤਾਂ ਨਹੀਂ ਕਰਦਾ ਪੈਸੇ ਦਿੰਨੇ ਆ ਤੈਨੂੰ ਆ ਕੇ ਲੱਗ ਜਾਂਦਾ ਬੋਲਣ ਜਾ ਉਹਨੂੰ ਪਤਾ ਹੈਗਾ ਸਾਰੇ ਕੰਮ ਦੱਸ ਦੂਗੀ ਬਹੂ ਤੈਨੂੰ ਦਾਲ ਸਬਜ਼ੀ ਮੰਗਾਣੀ ਹੋਣੀ ਹੈ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕੌਣ?
ਜੀ ਮੈਨੂੰ ਜਸਮੇਲ ਭੂਆ ਨੇ ਭੇਜਿਆ ਸੀ।
ਦੱਸੋ, ਕੋਈ ਕੰਮ ਸੀ?
ਹਾਂ, ਤੁਹਾਡੇ ਮਾਤਾ ਕਿੱਥੇ ਨੇ?
ਉਹ ਤਾਂ ਜੀ ਹੈ ਨਹੀਂ, ਬਾਹਰ ਗਏ ਹੋਏ ਨੇ, ਦਵਾਈ ਲੈਣ ਗਏ ਨੇ।
ਅੱਛਾ, ਜਦੋਂ ਆ ਗਏ ਉਹਨਾਂ ਨੂੰ ਘਰ ਭੇਜ ਦਿਓ।
ਹਾਂਜੀ, ਸ਼ਾਮ ਤੱਕ ਆ ਜਾਣਗੇ। ਚਾਹ ਪਾਣੀ ਲੈ ਲੈਂਦੇ ਕੋਈ?
ਨਹੀਂ।
ਆ ਕੱਪੜੇ ਜਿਹੇ ਚੱਕ ਦੋ ਵੀਰੇ ਪਹਿਲਾਂ।
दीदी बीबी बोल रहे थे भी वो अ, आटा रख के आना है चक्की पे।
ਆਟਾ ਤਾਂ ਰੱਖ ਕੇ ਆਉਣਾ, ਪਰ ਮੈਨੂੰ ਪਤਾ ਨਹੀਂ ਹੈ ਕਿਹੜਾ ਰੱਖ ਕੇ ਆਉਣਾ। ਮੰਮੀ ਨੂੰ ਆ ਜਾਂਦੇ ਫੇਰ ਹੀ ਦੇਖ ਲਈ।
ठीक है दीदी जी।
ਹਾਂ, ਇਧਰੋਂ ਸਾਰੀ ਸਫਾਈ ਜੀ ਕਰ ਦੇ।
ਕੀ ਕਰੀ ਜਾਂਦੇ ਹੋ ਇਹ?
ਆ ਸਫਾਈ ਕਰਵਾ ਰਹੀ ਸੀ ਮੰਮੀ, ਬਹੁਤ ਮਿੱਟੀ ਹੋਈ ਪਈ ਆ।
ਤੇ ਮੈਂ ਇਹਨੂੰ ਆਟਾ ਰੱਖ ਕੇ ਆਉਣ ਨੂੰ ਕਿਹਾ ਸੀਗਾ, ਰੱਖਿਆ ਨਹੀਂ ਇਹਨੇ?
ਮੈਨੂੰ ਪਤਾ ਹੀ ਨਹੀਂ ਸੀ ਕਿਹੜਾ ਰੱਖਣਾ, ਤੁਸੀਂ ਦੱਸ ਦਿਓ।
केरा रखना बीबी जी।
ਆਹ ਅੱਧਾ ਕੁ ਗੱਟਾ ਆਹੀ ਬਹੁਤ ਆ, ਆਹੀ ਧਰਿਆ। ਤੈਨੂੰ ਪਤਾ ਤਾਂ ਹੈਗਾ ਕਿੰਨੇ ਕੁ ਜਣੇ ਆ ਘਰ 'ਚ ਰੋਟੀ ਖਾਣ ਵਾਲੇ।
ठीक है बीबी।
ਉਹ ਮੰਮੀ, ਮੈਂ ਨਾ ਇਹ ਕਹਿੰਦੀ ਸੀਗੀ ਵੀ ਕੋਈ ਮੁੰਡਾ ਆਇਆ ਸੀਗਾ, ਉਹ ਤੁਹਾਡੇ ਬਾਰੇ ਕਹੀ ਜਾਂਦਾ ਸੀਗਾ ਵੀ ਜਸਮੇਲ ਆਂਟੀ ਨੇ ਬੁਲਾਇਆ ਤੁਹਾਨੂੰ, ਸੁਨੇਹਾ ਭੇਜਿਆ ਸੀਗਾ।
ਅੱਛਾ, ਬੋਲੇ ਦੱਸ, ਅੱਜ ਜਸਮੇਲ ਬੇਬੇ ਨੂੰ ਤਾਂ ਮੈਂ ਭੁੱਲੇ ਗਈ। ਇੰਨੀ ਸਿਆਣੀ ਆ ਉਹ ਤਾਂ, ਥੋਲੇ ਥੱਪੇ ਪਾਉਂਦੀ ਆ ਤੇ ਗੱਲ ਦਾ ਰਾਹ ਵੀ ਪਾ ਦਿੰਦੀ ਆ। ਆਹ ਦੇਖ ਲੈ, ਅੱਜ ਵੀ ਮੈਂ ਗਈ ਸੀਗੀ, ਕਹਿੰਦੇ ਨੇ ਵਧੀਆ ਡਾਕਟਰ ਐ ਸੁਨਾਮ। ਆ ਕਰੀ ਐ ਮੈਂ ਰਿਪੋਰਟ ਜੀ ਕਰਵਾ ਕੇ ਲਿਆਈ ਆ, ਕੁਛ ਵੀ ਨਹੀਂ ਆਇਆ ਇਹਦੇ ਵਿੱਚ। ਮੈਨੂੰ ਤਾਂ ਆਪ ਸਮਝ ਨਹੀਂ ਆਉਂਦੀ ਵੀ ਮੇਰੀ ਬਿਮਾਰੀ ਕਿਤੇ ਵੀ ਕਿਸੇ ਵੀ ਡਾਕਟਰ ਨੂੰ ਸਮਝ ਕਿਉਂ ਨਹੀਂ ਆਉਂਦੀ ਹੈਗੀ, ਨਾ ਹੀ ਕਿਸੇ ਦੀ ਦਵਾਈ ਲੱਗਦੀ ਹੈਗੀ। ਇਹੋ ਜਿਹਾ ਰੋਗ ਕਿਹੜਾ ਲੱਗੇਗਾ? ਚੱਲ ਕੋਈ ਨਾ, ਤੂੰ ਐ ਕਰ, ਚਾਹ ਦੀ ਘੁੱਟ ਬਣਾ ਲੈ, ਮੈਂ ਪਹਿਲਾਂ ਜਸਮੇਲ ਕੋਲ ਜਾ ਕੇ ਆਉਣੀ ਆ। ਬਸ ਮੈਂ ਚਾਹ ਵੀ ਆ ਕੇ ਪੀਉਂਗੀ। ਆ ਲੈ ਜਾ ਰਿਪੋਰਟ।
ਠੀਕ।
ਇੱਕ ਤਾਂ ਬੇਬੇ ਰਾਹ ਪਾ ਦੇ ਕਿਸੇ ਗੱਲ ਦਾ।
चलो बीबी जी, मैं जा रहा हूँ।
ਆ ਰੱਖ ਕੇ ਛੇਤੀ ਆ ਜਾ, ਹੋਰ ਵੀ ਕੰਮ ਕਰਨੇ ਆ।
ठीक है।
ਤਾਈ ਕਰੀਆਂ?
ਹਾਂ ਪੁੱਤ, ਨੰਗਿਆ ਕਰੀਆਂ ਮੈਂ, ਆ ਜਾ।
ਤਾਈ, ਕੁੱਤਾ ਤਾਂ ਨਹੀਂ ਤੁਹਾਡਾ ਖੁੱਲਾ ਹੈਗਾ?
ਨਾ ਨਾ ਪੁੱਤ, ਉਹ ਤਾਂ ਪਿੰਜਰੇ 'ਚ ਬੰਦ ਹੈਗਾ।
ਮੱਥਾ ਟੇਕਦੀ ਆ ਤਾਈ।
ਜਿਉਂਦੀ ਰਹਿ ਪੁੱਤ, ਵਸਦੀ ਰਹਿ, ਗੁਰੂ ਭਲਾ ਕਰੇ। ਹੋਰ ਦੱਸ ਪੁੱਤ, ਠੀਕ ਠਾਕ ਆ?
ਕਿੱਥੋਂ ਠੀਕ ਆ ਤਾਈ, ਬਸ ਪੁੱਛ ਨਾ। ਮੈਂ ਤਾਂ ਨਾ ਸਾਰੇ ਡਾਕਟਰਾਂ ਤੋਂ ਦਵਾਈ ਖਾ ਕੇ ਦੇਖ ਲਈ, ਮੈਨੂੰ ਕਿਸੇ ਡਾਕਟਰ ਦੀ ਦਵਾਈ ਹੀ ਨਹੀਂ ਲੱਗਦੀ ਹੈਗੀ। ਪਤਾ ਨਹੀਂ ਇਹੋ ਜਿਹਾ ਕੀ ਰੋਗ ਲੱਗੇਗਾ।
ਨਹੀਂ ਪੁੱਤ, ਮੈਂ ਤੈਨੂੰ ਦੱਸਾਂ, ਕੱਲ ਮੈਂ ਜੋਤ ਲਾਉਂਦੀ ਲਾਉਂਦੀ ਮੇਰੇ ਧਿਆਨ 'ਚ ਆਇਆ, ਫਿਰ ਮੈਂ ਮੁੰਡਾ ਭੇਜਿਆ ਵੀ ਸੋਡੇ ਖੇਤ ਸਮਾਧ ਤੀ ਨਿਆਈ ਨਿਆਈ ਵਾਲੇ ਖੇਤ।
ਹਾਂ ਤਾਈ, ਹੈਗੀ ਐ।
ਪੁੱਤ ਹੈਗੀ ਹੈ ਨਾ?
ਹਾਂ।
ਪੁੱਤ, ਉਹਦਾ ਕੁਛ ਕਰਦੀ ਨੀ ਤੂੰ?
ਨਾ ਤਾਈ, ਜਦੋਂ ਮੇਰੀ ਸੱਸ ਹੈਗੀ ਸੀ ਉਦੋਂ ਤਾਂ ਕਰਿਆ ਕਰਦੇ, ਕੱਪੜਾ ਕੁੱਪੜਾ ਵੀ ਚੜਾਇਆ ਕਰਦੇ ਤੇ ਕੜਾਹੀ ਕੜੂਹੀ ਵੀ ਲਾਇਆ ਕਰਦੇ, ਲੱਸੀ ਵੀ ਪਾ ਕੇ ਆਇਆ ਕਰਦੇ। ਪਰ ਆ ਜਦੋਂ ਦਾ ਜਵਾਕਾਂ ਦਾ ਵਿਆਹ ਵਿਊਹ ਕੀਤਾ ਹੈਗਾ, ਵੈਸੇ ਮੇਰੇ ਤਾਂ ਦਿਮਾਗ ਦਮੂਗ ਚੋਂ ਹੀ ਨਿਕਲ ਗਈ, ਯਾਦ ਨਹੀਂ ਰਹੀ ਮੇਰੇ ਤਾਂ ਇਹ ਗੱਲ।
ਤੂੰ ਬੌਲੀ ਨਾ ਬਣ, ਜਦੋਂ ਤੇਰੀ ਸੱਸ ਸਾਰਾ ਕੁਝ ਕਰਦੀ ਤੀ, ਤੂੰ ਕਿਉਂ ਨਹੀਂ ਕਰਦੀ ਭਾਈ? ਨੀ ਸਿਆਣੀ ਬਣ ਤੂੰ, ਪੰਜ ਦਿਨ ਕੱਚੀ ਲੱਸੀ ਕਰ, ਨਾ ਕੜਾਹੀ ਕੱਪਾ ਪਾ ਪੁੱਤ, ਜਿਵੇਂ ਟੱਲੀ ਵਰਗੀ ਹੋ ਜਾਏਗੀ ਤੂੰ।
ਰੌਣਕ ਪੁੱਤ।
ਆ ਗਏ ਮੰਮੀ ਤੁਸੀਂ?
ਹਾਂ ਪੁੱਤ ਆ ਗਈ, ਬਣਾ ਲਈਏ ਚਾਹ?
ਚਾਹ ਬਣੀ ਪਈ ਆ। ਕੀ ਕਹਿੰਦੇ ਬੇਬੇ?
ਉਹ ਪੁੱਤ, ਬੇਬੇ ਨੇ ਤਾਂ ਨਾ ਆਪਣੀ ਗੱਲ ਰਾਹ ਪਾਤੀ। ਉਹੀ ਫਿਰਦੀ ਸੀ ਮੈਂ ਤਾਂ ਡਾਕਟਰਾਂ ਦੇ ਲੁੱਟਦੀ। ਉਹ ਕਹਿੰਦੀ ਕਹਿੰਦੀ ਫਿਰ ਮੈਂ ਕੱਲ ਜੋਤ ਲਾਉਂਦੀ ਸੀ, ਮੱਥਾ ਟੇਕਦੀ ਤੀ ਸਿਆਣਪਤ ਦਾ ਕੰਮ ਕਰਦੀ ਹੈ ਮਾੜਾ ਮੋਟਾ।
ਹੂੰ
ਕਹਿੰਦੀ ਮੇਰੇ ਮੂਹਰੇ ਜਦੋਂ ਮੈਂ ਜੋਤ ਲਾਉਂਦੀ ਸੀ, ਮੇਰੇ ਮੂਹਰੇ ਤੁਹਾਡਾ ਚਾਨਣ ਪੈ ਗਿਆ ਬਈ। ਕਹਿੰਦੀ ਤੁਸੀਂ ਖੇਤ ਵਾਲੀ ਸਮਾਧ ਹੈ ਜਿਹੜੀ, ਉਹ ਤੇ ਭੁੱਲ ਚੁੱਕ ਕੀਤੀ ਹੋਈ ਹੈ, ਕਹਿੰਦੀ ਤੁਸੀਂ ਉਹ ਤੇ ਮੱਥਾ ਮੁੱਥਾ ਟੇਕਦੇ ਹੋ। ਸੱਚੀ ਪੁੱਤ, ਮੇਰੇ ਤਾਂ ਦਿਮਾਗ ਚੋਂ ਹੀ ਨਿਕਲੀ ਹੋਈ ਇਹ ਗੱਲ। ਵਿਆਹ ਤੋਂ ਪਹਿਲਾਂ ਤਾਂ ਜਾਂ ਤੇਰੀ ਦਾਦੀ ਹੁੰਦੀ ਸੀਗੀ, ਉਦੋਂ ਤਾਂ ਬਥੇਰੀ ਬੰਤਾ ਪੂਜਾ ਕਰਦੇ ਸੀ, ਕੱਪੜਾ ਵੀ ਚੜਾ ਕੇ ਆਇਆ ਕਰਦੇ, ਰੰਗ ਰੋਗਨ ਕਲੀ ਵੀ ਕਰਕੇ ਆਇਆ ਕਰਦੇ, ਮੱਥਾ ਵੀ ਟੇਕਿਆ ਕਰਦੇ, ਕੜਾਹੀਆਂ ਪਾਇਆ ਕਰਦੇ। ਸਿਆਣੇ ਸਹੀ ਕਹਿੰਦੇ ਆ, ਵੱਡ ਵਡੇਰਿਆਂ ਦੀ ਪੂਜਾ ਤਾਂ ਕਰਨੀ ਚਾਹੀਦੀ ਹੈ, ਪਰ ਅੱਜ ਕੱਲ੍ਹ ਆਪਾਂ ਭੁੱਲ ਜਾਂਦੇ ਹਾਂ, ਦਿਮਾਗ ਚੋਂ ਹੀ ਨਿਕਲ ਜਾਂਦੀ ਹੈ ਗੱਲ। ਉਹ ਕਹਿੰਦੀ ਵੈਸੇ ਉੱਥੇ ਪੰਜ ਦਿਨ ਤਾਂ ਤੁਸੀਂ ਲੱਸੀ ਪਾ ਕੇ ਆਣੀ ਹੈ, ਕੜਾਹੀ ਕੜੂਹੀ ਕਰਕੇ ਆਣੀ ਹੈ। ਕਹਿੰਦੀ ਤੂੰ ਨੌ ਵੜਨਾ ਜਮਾਂ ਟੱਲੀ ਵਰਗੀ ਹੋ ਜਾਏਂਗੀ, ਕਿਤੇ ਤੈਨੂੰ ਫਿਰਨ ਦੀ ਲੋੜ ਹੀ ਨਹੀਂ। ਬਹੁਤੇ ਚੱਕਰਾਂ 'ਚ ਨਹੀਂ ਪਾਉਂਦੀ ਉਹ, ਬਾਲਾ ਭਲਾ ਕਰਦੀ ਹੈ ਲੋਕਾਂ ਦਾ।
ਸਹੀ ਆ, ਕੀ ਪਤਾ ਤੁਸੀਂ ਇੱਦਾਂ ਸੈੱਟ ਹੋ ਜਾਓ।
ਸਹੀ ਗੱਲ ਹੈ ਪੁੱਤ। ਹੁਣ ਮੈਂ ਉਹਨੂੰ ਕਹਿ ਕੇ ਆਈ ਹਾਂ, ਮੈਂ ਕਿਹਾ ਜੇ ਮੇਰੀ ਨੂੰਹ ਆ ਜੇ ਭਈ ਉਹ ਪਾਇਆ ਆਵੇ ਲੱਸੀ। ਉਹ ਕਹਿੰਦੀ ਘਰ ਚੋਂ ਕੋਈ ਮਰਜ਼ੀ ਪਾਇਆ ਆਵੇ, ਕਹਿੰਦੀ ਇਹ ਜ਼ਰੂਰੀ ਨਹੀਂ ਵੀ ਤੈਂ ਪਾ ਕੇ ਆਉਣੀ ਹੈ।
ਪਰ ਮੰਮੀ ਮੈਨੂੰ ਤਾਂ ਪਤਾ ਵੀ ਨਹੀਂ ਹੈ ਇਹ ਸਭ ਚੀਜ਼ਾਂ ਦਾ ਵੀ ਕਿਵੇਂ ਜਾਣਾ ਹੈ, ਕੀ ਕੁਛ ਲੈ ਕੇ ਜਾਣਾ ਹੈ।
ਪੁੱਤ ਮੈਂ ਤਾਂ ਇੱਥੇ ਤੱਕ ਮਸਾਂ ਤੁਰ ਕੇ ਆਈ ਹਾਂ, ਮੇਰਾ ਦਮ ਨਿਕਲ ਗਿਆ। ਤੂੰ ਤੇਰੇ ਤਾਈ ਕੋਲੇ ਵਗ ਜੀ, ਉਹ ਸਾਰਾ ਕੁਛ ਆਪੀ ਕਰ ਦੂਗੀ।
ਠੀਕ ਹੈ ਮੰਮੀ, ਤੁਸੀਂ ਸਮਾਨ ਦੇ ਦਿਓ।
ਲਿਆਉਣੀ ਆ ਪੁੱਤ। ਆਏ ਹਾਏ, ਲੱਤਾਂ ਰਹਿ ਗਈਆਂ ਮੇਰੀਆਂ ਤਾਂ, ਓਹੋ, ਇੱਥੇ ਤੱਕ ਮਸਾਂ ਆਈਆਂ ਤੁਰ ਕੇ।
ਆ ਖੋਲ ਦੇ ਖੋਲ ਦੇ।
ਤੁਸੀਂ
ਤੁਸੀਂ ਇੱਥੇ ਕਿਵੇਂ?
ਸਤਿ ਸ਼੍ਰੀ ਅਕਾਲ। ਮੈਨੂੰ ਨਾ ਮੰਮੀ ਨੇ ਭੇਜਿਆ ਸੀ ਆਹ ਕੜਾਹੀ ਦੇ ਸਮਾਨ ਲਈ। ਇਹੀ ਕਾਰਨ ਹੈ, ਮੈਂ ਗਲਤ ਤਾਂ ਨਹੀਂ ਆ ਗਈ?
ਨਹੀਂ ਨਹੀਂ, ਆ ਜਾਓ ਆ ਜਾਓ।
ਬੇਬੇ ਆ ਕੜਾਹੀ ਦਾ ਸਮਾਨ ਲੈ ਕੇ ਆਇਆ।
ਆਏ ਪੁੱਤ ਆਇਆ ਨੰਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਆ ਮੰਮੀ ਨੇ ਕੜਾਈ ਦਾ ਸਮਾਨ ਭੇਜਿਆ ਸੀ।
ਅੱਛਾ ਚੱਲ ਕੋਈ ਨੀ ਪੁੱਤ ਫਿਰ ਮੈਂ ਲਾ ਆਉਂਗੀ।
ਵੈਸੇ ਤੁਹਾਡਾ ਘਰ ਬਹੁਤ ਸੋਹਣਾ ਹੈ। ਆ ਨਿੱਕੀਆਂ ਨਿੱਕੀਆਂ ਚੀਜ਼ਾਂ ਦੇਖ ਲਾਂ ਮੈਂ?
ਠੀਕ ਹੈ ਨਾ ਪੁੱਤ।
ਬਸ।
ਰੌਣਕ ਪੁੱਤ, ਆ ਲੈ ਲੱਸੀ ਮੈਂ ਬਣਾ ਦਿੱਤੀ ਆ, ਜਾਂ ਤੂੰ ਟੇਕਿਆ ਮੱਥਾ। ਆ ਜਿਹੜੇ ਨਿੱਕੇ ਮੋਟੇ ਕੰਮ ਰਹਿੰਦੇ ਆ, ਹੌਲੀ ਹੌਲੀ ਭਾਈ ਦਮ ਲੈ ਕੇ ਮੈਂ ਕਰ ਦੂੰਗੀ।
ਆ ਤਾਂ ਕੰਮ ਮੰਮੀ ਮੈਂ ਕਰ ਦੂੰਗੀ। ਮੈਂ ਨਾ ਬਸ ਰਾਜੂ ਨੂੰ ਡਿੱਕੀ ਜਾਂਦੀ ਸੀ ਵੀ ਉਹ ਆ ਜਾਂਦਾ, ਮੈਂ ਸਬਜ਼ੀ ਸੁਬਜ਼ੀ ਬਣਾ ਕੇ ਚੱਲ ਜਾਂਦੀ।
ਕੀ ਗੱਲ, ਹਜੇ ਸਬਜ਼ੀ ਰੋਟੀ ਦਾ ਕੀਤਾ ਹੀ ਨਹੀਂ ਹੈਗਾ ਤੈਂ?
ਸਬਜ਼ੀ ਹੋਊਗੀ ਤਾਂ ਹੀ ਬਣਾਉਂਗੀ ਮੰਮੀ। ਰਾਜ
ਮਾਰ ਲੈ ਆਵਾਜ਼ ਭਾਈ, ਹੁਣ ਖੜੀ ਕੀ ਐ?
ਰਾਜੂ!
हाँ जी दीदी जी।
ਇੱਥੇ ਹੀ ਖੜਾ ਸੀ ਤੂੰ?
नहीं दीदी, वहाँ काम कर रहा था।
ਹੂੰ, ਤੇ ਤੈਨੂੰ ਸਬਜ਼ੀ ਲਿਆਉਣ ਵਾਸਤੇ ਗਿਆ ਸੀ ਮੈਂ ਸਵੇਰੇ ਵੀ, ਲੈ ਕੇ ਨਹੀਂ ਆਇਆ ਹਾਲੇ ਤੱਕ ਤੂੰ?
नहीं, लेके आता हूँ दीदी।
ਮੈਂ ਤੈਨੂੰ ਐਂ ਕਹਿੰਦੀ ਸੀ, ਤੂੰ ਇਹਨੂੰ ਰੋਜ਼-ਰੋਜ਼ ਕਿਉਂ ਭੇਜਦੀ ਹੁੰਨੀ ਐ, ਕਿਉਂ ਪਕਾਈ ਕਰਵਾਉਂਦੀ ਹੁੰਨੀ ਐ? ਇਹ ਤਾਂ ਆਪ ਹੀ ਕੰਮ ਤੋਂ ਟਲਦਾ ਰਹਿੰਦਾ। ਘਰੇ ਹੋਰ ਬਥੇਰੇ ਕੰਮ ਨੇ, ਦੋ ਤਿੰਨ ਦਿਨਾਂ ਦੀ ਸਬਜ਼ੀ ਤੂੰ ਇਕੱਠੀ ਹੀ ਮੰਗਵਾ ਲਿਆ ਕਰ।
ਮੰਮੀ, ਦਿਨ ਬਾਏ ਦਿਨ ਨਾ ਸਬਜ਼ੀ ਤਾਜ਼ੀ ਹੁੰਦੀ ਹੈ ਤਾਂ ਕਰਕੇ।
ਨਾ ਤੈਨੂੰ ਕੀ ਲੱਗਦਾ, ਉਹ ਤੈਨੂੰ ਤਾਜ਼ੀ ਓ ਸਬਜ਼ੀ ਵੇਚਦੇ ਐ? ਕੀ ਪਤਾ ਕਿੰਨੇ ਕੁ ਦਿਨਾਂ ਦੀ ਵੇਹੀ ਹੋਣੀ।
ਹੂੰ, ਤੁਸੀਂ ਇਹਨੂੰ ਦੱਸ ਦਿਓ ਜਿਹੜੀ ਸਬਜ਼ੀ ਤੁਸੀਂ ਮੰਗਵਾਉਣੀ ਆ, ਫਿਰ ਮੈਂ ਬਣਾ ਕੇ ਫੇਰ ਹੀ ਚੱਲ ਜੂੰਗੀ।
ਵੇ ਪੁੱਤ, ਆਲੂ ਗੋਭੀ ਲਿਆ, ਕਿਲੋ ਕੁ ਗਾਜਰਾਂ ਪਵਾ ਲਈ, ਬਸ ਬਹੁਤ ਹੈਗੀ
ठीक है बीबी जी, ठीक है दीदी।
ਹੂੰ
ਚਲ ਹੁਣ ਤੂੰ ਖੜੀ ਕੀ ਐ, ਆ ਲੈ ਜਾ ਲੱਸੀ, ਨਾਲੇ ਚੁੰਨੀ ਚਾਨੀ ਲੈ ਜਾ। ਉੱਥੇ ਸਮਾਰ ਕੇ ਬਾਬੇ ਦੇ ਪੈਰ ਦੱਬ ਕੇ ਆਈ ਚੰਗਾ, ਸਮਾਰ ਕੇ ਮੱਥਾ ਟੇਕ ਕੇ ਆਈ। ਕਿਤੇ ਤੱਤ ਵੜਤਾ ਜਾ ਕੰਮ ਕਰਿਆ ਮੈਂ ਪੂਰੀ ਨੀਚਾ ਨਾਲ ਤੇ ਸਰਦਾ ਨਾਲ। ਪੁੱਤ, ਜਿੰਨਾ ਸਰਦਾ ਰੱਖੇਂਗੀ ਨਾ, ਓਨੀ ਛੇਤੀ ਮੈਂ ਠੀਕ ਹੋਊਂਗੀ।
ਠੀਕ ਹੈ ਮੰਮੀ।
ਚੱਲ ਜਾ ਵਗ ਜਾ, ਚੁੰਨੀ ਲੈ ਜੀ ਚੱਕ ਕੇ ਆਪਦੀ।
ये बीबी जी बोलती रहती है काम चोर है। अब मैं सब्जी चार पाँच दिन की लेके आऊँगा, आलू लेके आऊँगा, गोभी लेके आऊँगा और गाजर लेके आऊँगा। बीबी जी ने आलू बोला है, गोभी बोला है, गाजर बोला है और पालक पनीर बोला है और मटर बोला है।
ਰਾਜੂ।
हाँ जी बाबूजी।
ਤੂੰ ਆ ਸਾਹਮਣੇ ਘਰ 'ਚ ਕੰਮ ਕਰਦਾ ਹੈ?
जी बाबूजी, बोलिए।
ਅੱਛਾ, ਤੇ ਇਹਨਾਂ ਦੀ ਜੋ ਕੁੜੀ ਹੈ ਉਹਦਾ ਕੀ ਨਾਂ ਹੈ ਭਲਾ?
बाबूजी, वो इनकी लड़की नहीं है, वो इनकी बहू है।
ਅੱਛਾ, ਪਰ ਮੈਂ ਤਾਂ ਜਦੋਂ ਉਹਨੂੰ ਦੇਖਿਆ ਕੱਲੀ ਨੂੰ ਹੀ ਦੇਖਿਆ।
नहीं नहीं बाबूजी, वो सरदार जी बाहर गए हुए हैं, उनको काफ़ी साल हो गए बाहर। और घर पे एक बीबी जी है और एक दीदी रहते हैं। मैं तो उनके काम करता हूँ, आप मेरे से क्या पूछ रहे हो? उनसे अ, घर पे जाके पूछो ना। तो मैं तो लेट हो रहा हूँ, मंडी जाना है।
ਹਾਂ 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 ਹਾਂ, ਤੂੰ ਜਾ।
ਹੇ ਬਾਬਾ ਜੀ, ਜਲਦੀ ਜਲਦੀ ਮੇਰੀ ਮੰਮੀ ਨੂੰ ਠੀਕ ਕਰ ਦਿਓ। ਮੈਨੂੰ ਪਤਾ ਤੁਸੀਂ ਜਲਦੀ ਉਹਨਾਂ ਨੂੰ ਠੀਕ ਕਰ ਦੋਗੇ, ਬਸ ਉਹ ਆਹ ਦਵਾਈਆਂ ਜਿਹੀਆਂ ਤੋਂ ਦੂਰ ਰਹਿਣ।
ਵੇ ਰੂਹ ਵਾਲਾ ਪਿਆਰ ਤੇਰੇ ਨਾਲ ਮੇਰਾ ਸੱਜਣਾ, ਵੇ ਤੇਰੇ ਜਿਹਾ ਦਿਲਦਾਰ ਨਹੀਂ ਓ ਮੈਨੂੰ ਲੱਭਣਾ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਪੁੱਤਰਾ।
ਤੁਸੀਂ ਇੱਥੇ ਕੀ ਕਰਦੇ ਹੋ?
ਬਸ ਪੁੱਤਰਾ, ਇੱਥੇ ਤਾਂ ਬੈਠ ਕੇ ਸਕੂਨ ਮਿਲਦਾ ਏ, ਆਨੰਦ ਏ।
ਬਾਬਾ ਜੀ, ਇੱਕ ਗੱਲ ਪੁੱਛਣੀ ਸੀ।
ਹਾਂ ਪੁੱਤ।
ਬਾਬਾ ਜੀ, ਇਹ ਪਿਆਰ ਕੀ ਹੈ?
ਪਿਆਰ ਪੁੱਤਰਾ, ਪਿਆਰ ਤਾਂ ਇੱਕ ਸੱਚੀ ਰੂਹ ਆ ਜਿਹੜੀ ਕਿਸੇ ਕਿਸੇ ਦੇ ਵਿੱਚ ਹੀ ਵੱਸਦੀ ਏ। ਪਰ ਹੁਣ ਤਾਂ ਪਿਆਰ ਰਹਿ ਨਹੀਂ ਗਿਆ, ਦੁਨੀਆ ਪੈਸੇ ਪਿੱਛੇ ਭੱਜ ਗਈ, ਬਸ ਕੱਲਾ ਪੈਸਾ ਹੀ ਰਹਿ ਗਿਆ ਇਸ ਦੁਨੀਆ ਦੇ ਉੱਤੇ।
ਬਾਬਾ ਜੀ, ਕੋਈ ਆਪਾਂ ਨੂੰ ਸੱਚਾ ਪਿਆਰ ਕਰਦਾ ਇਹ ਪਤਾ ਕਿਵੇਂ ਲੱਗਦਾ?
ਪੁੱਤਰਾ, ਜਦੋਂ ਕੋਲ ਬੈਠਾ ਹੋਵੇ ਤਾਂ ਰੂਹ ਨੂੰ ਸਕੂਨ ਮਿਲਦਾ ਏ, ਜਦੋਂ ਕਿਤੇ ਉਹ ਦੂਰ ਹੋਵੇ ਤਾਂ ਇੰਜ ਲੱਗਦਾ ਏ ਜਿਵੇਂ ਕੋਲ ਬੈਠਾ ਏ। ਬਸ ਹਰ ਵੇਲੇ ਉਹਦੇ ਖਿਆਲ, ਉਹਦੀਆਂ ਯਾਦਾਂ ਆਉਂਦੀਆਂ ਰਹਿੰਦੀਆਂ ਨੇ।
ਬਾਬਾ ਜੀ, ਇਹ ਸੱਚਾ ਪਿਆਰ ਹੈ ਕੀ?
ਸੱਚਾ ਪਿਆਰ ਪੁੱਤ ਇੱਕ ਅਹਿਸਾਸ ਏ, ਪਤਾ ਨਹੀਂ ਕਿਹੜੇ ਮੋੜ ਤੇ ਮਿਲ ਜੇ, ਪਰ ਜੇ ਮਿਲ ਗਿਆ ਕਿਤੇ ਧੋਖਾ ਨਾ ਦਈਂ।
ਪਰ ਬਾਬਾ ਜੀ, ਇਹ ਸੱਚਾ ਪਿਆਰ ਹੈ ਕੀ?
ਸੱਚਾ ਪਿਆਰ ਇੱਕ ਅਹਿਸਾਸ ਹੈ ਪੁੱਤ, ਪਤਾ ਨਹੀਂ ਕਿਹੜੇ ਮੋੜ ਤੇ ਮਿਲ ਜੇ, ਪਰ ਇੱਕ ਗੱਲ ਯਾਦ ਰੱਖੀ, ਜੇ ਮਿਲ ਗਿਆ ਕਿਤੇ ਧੋਖਾ ਨਾ ਦਵੀਂ। ਵੇ ਰੱਬ ਤੇਰੇ ਨਾਲ ਕੀਤੀ ਗੱਲ ਦੀ ਸਜ਼ਾ ਏ, ਪਤਾ ਨਹੀਂ ਦਿਲ ਮੇਰਾ ਕਿਉਂ ਬੇਵਫਾ ਏ, ਕਿਉਂ ਬੇਵਫਾ ਏ। ਰੱਬਾ ਤੇਰੇ ਨਾਲ ਕੀਤੀ।
ਰੌਣਕ।
ਤੁਸੀਂ ਇੱਥੇ?
ਹਾਂ, ਗੱਲ ਕਰਨੀ ਸੀ ਤੁਹਾਡੇ ਨਾਲ ਇੱਕ। ਮੱਥਾ ਟੇਕ ਕੇ ਆ ਰਹੇ ਹੋ?
ਹੂੰ।
ਅਸਲ 'ਚ ਮੈਨੂੰ ਸਮਝ ਨਹੀਂ ਆਉਂਦਾ ਯਾਰ, ਮੈਂ ਤੁਹਾਨੂੰ ਕਹਾਂ ਕਿਵੇਂ। ਤੁਹਾਡਾ ਨਾਂ ਰੌਣਕ ਸਹੀ ਹੈ, ਜਿੱਥੇ ਵੀ ਜਾਂਦੇ ਹੋ ਰੌਣਕ ਜੀ ਲੱਗ ਜਾਂਦੀ ਹੈ। ਮੇਰੇ ਘਰੇ ਆਏ ਤਾਂ ਮੈਨੂੰ ਬਹੁਤ ਖੁਸ਼ੀ ਹੋਈ, ਜੀ ਕਰਦਾ ਸੀ ਜਾਣ ਹੀ ਨਾ ਦੇਵਾਂ। ਮੈਂ ਪਸੰਦ ਕਰਦਾ ਤੁਹਾਨੂੰ।
ਸ਼ਾਇਦ ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਆ ਕਿ ਮੈਂ ਮੈਰਿਡ ਆ।
ਸ਼ਾਇਦ ਤੁਹਾਨੂੰ ਇਸ ਗੱਲ ਦਾ ਨਹੀਂ ਪਤਾ ਕਿ ਮੈਨੂੰ ਪਤਾ ਹੈ ਤੁਸੀਂ ਵਿਆਹੇ ਹੋ।
ਪਰ ਫਿਰ ਵੀ ਤੁਸੀਂ ਮੈਨੂੰ ਪਸੰਦ ਕਰ ਰਹੇ ਹੋ।
ਹੂੰ।
ਕਿਉਂ?
ਇਹ ਤਾਂ ਮੈਨੂੰ ਵੀ ਨਹੀਂ ਪਤਾ, ਕਿਉਂਕਿ ਪਿਆਰ 'ਚ ਕਿਉਂ ਨਾਂ ਦਾ ਸ਼ਬਦ ਹੀ ਨਹੀਂ ਹੁੰਦਾ, ਬਸ ਹੋ ਜਾਂਦਾ ਹੈ। ਮੈਂ ਤੁਹਾਨੂੰ ਹਾਂ ਕਰਨ ਨੂੰ ਨਹੀਂ ਕਹਿ ਰਿਹਾ, ਬਸ ਦੱਸਣ ਆਇਆ ਸੀ ਕਿ ਪਸੰਦ ਕਰਦਾ ਤੁਹਾਨੂੰ।
ਪਸੰਦ ਕਰਨਾ ਇੱਕ ਵਧੀਆ ਚੀਜ਼ ਹੈ, ਪਰ ਮੈਂ ਧੋਖਾ ਨਹੀਂ ਦੇ ਸਕਦੀ ਤੁਹਾਨੂੰ ਵੀ ਤੇ ਆਪਣੇ ਘਰ ਵਾਲੇ ਨੂੰ ਵੀ ਨਹੀਂ, ਕਿਉਂਕਿ ਭਾਵੇਂ ਉਹ ਸੱਤ ਸਮੁੰਦਰੋਂ ਪਾਰ ਹੀ ਬੈਠਾ ਹੈ, ਪਰ ਮੈਂ ਉਹਦੀ ਹੋਈ ਹਾਂ।
ਮੈਂ ਤੁਹਾਨੂੰ ਧੋਖਾ ਦੇਣ ਨੂੰ ਨਹੀਂ ਕਹਿ ਰਿਹਾ ਸੀ, ਬਸ ਇਦਾਂ ਲੱਗਦਾ ਸੀ ਕਿ ਜੇ ਨਾ ਦੱਸਿਆ ਤਾਂ ਪਾਪ ਹੈ।
ਹਾਏ ਹਾਏ ਕੀ ਖਿਆਲ ਜਿਹੇ ਆਈ ਜਾਂਦੇ ਮੈਨੂੰ ਵਾਰੀ ਵਾਰੀ ਉਹਦੇ, ਵਾਰ-ਵਾਰ ਉਹਦਾ ਹੀ ਚਿਹਰਾ ਦਿਖੀ ਜਾਂਦਾ। ਕਮਲਾ ਜਿਹਾ ਪਿਆਰ ਤਾਂ ਸੱਚੇ ਹੀ ਕਰਦਾ ਸੀ ਮੈਨੂੰ, ਪਰ ਧੋਖਾ ਵੀ ਨਹੀਂ ਦੇ ਸਕਦੀ ਨਾ ਮੈਂ। ਕਿਹੋ ਜਿਹੇ ਮੋੜ 'ਤੇ ਲਿਆ ਕੇ ਖੜ੍ਹਾ ਕਰਤਾ ਰੱਬ ਨੇ ਮੈਨੂੰ। ਜਿਹਦੇ ਨਾਲ ਰਹਿੰਦੀ ਹਾਂ ਉਹ ਬਹੁਤ ਦੂਰ ਆ, ਜਿਹੜਾ ਕਦੇ ਮੇਰਾ ਹੋ ਹੀ ਨਹੀਂ ਸਕਦਾ ਉਹ ਮੇਰੇ ਕੋਲੇ ਆ ਰਿਹਾ। ਖੈਰ, ਬਾਬਾ ਜੀ ਨੇ ਵੀ ਕਿਹਾ ਸੀ ਵੀ ਧੋਖਾ ਨਹੀਂ ਦੇਣਾ ਚਾਹੀਦਾ ਕਿਸੇ ਨੂੰ। ਸਭ ਤੋਂ ਵੱਡਾ ਪਾਪ ਤਾਂ ਇਹੀ ਹੈ ਜਦੋਂ ਆਪਾਂ ਕਿਸੇ ਨੂੰ ਧੋਖਾ ਦੇ ਦਿੰਦੇ ਹਾਂ, ਲਾਰਿਆਂ 'ਚ ਰੱਖ ਲੈਂਦੇ ਹਾਂ।
ਪਿਆਰ ਤਾਂ ਉਹ ਕਰਦਾ ਮੈਨੂੰ, ਮੈਂ ਥੋੜੀ। ਖੈਰ, ਮੈਂ ਵੀ ਕੀ ਸੋਚੀ ਜਾਂਦੀ ਹਾਂ।
ਰੌਣਕ ਪੁੱਤ, ਤੂੰ ਉਰੇ ਆ ਕੇ ਬੈਠੀ ਐ, ਮੈਂ ਤੈਨੂੰ ਉਧਰ ਦੇਖਦੀ ਫਿਰਦੀ ਸੀ। ਚੱਲ ਜੇ ਇੱਥੇ ਆ ਕੇ ਬੈਠ ਹੀ ਗਈ, ਆ ਕਮਰੇ ਦਾ ਹਾਲ ਦੇਖਿਆ ਹੈਗਾ ਕਿੰਨਾ ਖਲਾਰਾ ਪੈ ਰਿਹਾ ਹੈਗਾ ਹੈ। ਮੇਰਾ ਹੈਰੀ ਪੁੱਤ ਇੱਥੇ ਆਪਦਾ ਕੰਮ ਧੰਦਾ ਕਰਿਆ ਕਰਦਾ। ਪੁੱਤ, ਤੂੰ ਇਹਦੀ ਸਾਫ਼ ਸਫਾਈ ਓ ਕਰ ਦੇ। ਮੇਰੇ ਕੋਲ ਤਾਂ ਹੁਣ ਤੁਹਾਨੂੰ ਪਤਾ ਹੀ ਆ, ਇੰਨਾ ਕੰਮ ਧੰਦਾ ਜਿਹਾ ਹੁੰਦਾ ਨਹੀਂ ਹੈਗਾ।
ਹਾਂਜੀ ਮੰਮੀ, ਕੋਈ ਗੱਲ ਨਹੀਂ, ਮੈਂ ਕਰ ਦਿੰਦੀ ਹਾਂ। ਆ ਹੁਣੇ ਆਈ ਸੀਗੀ ਲੱਸੀ ਪਾ ਕੇ। ਕੋਈ ਨਾ, ਮੈਂ ਸਾਰਾ ਰੂਮ ਸਾਫ਼ ਕਰ ਦਿੰਦੀ ਹਾਂ।
ਧਿਆਨ ਨਾਲ ਕਰਦੀ ਪੁੱਤ, ਸਾਰਾ ਸਮਾਨ ਨਾ ਆਪਦੇ ਤਰੀਕੇ ਨਾਲ ਸਾਂਭ ਦੇ, ਠੀਕ ਹੈ? ਤੈਨੂੰ ਤਾਂ ਪਤਾ ਹੀ ਹੈ।
ਠੀਕ ਹੈ ਮੰਮੀ।
ਚੱਲ ਚੰਗਾ।
ਹੋ ਇੱਕ ਤਾਂ ਜੀ ਕਰਦਾ ਰਾਜੂ ਨੂੰ ਨਾਲ ਲਾ ਲਾਂ, ਆ ਸਾਰੇ ਸੋਫੇ ਸੂਫੇ ਜੇ ਬਾਹਰ ਕੱਢ ਕੇ ਕਮਰਾ ਹੀ ਧਵਾ ਦਿੰਨੀ ਆ। ਪਰ ਉਹਦਾ ਕੀ ਪਤਾ ਹੈ, ਕੰਪਿਊਟਰ ਪਿਆ, ਸਾਰੀ ਇਲੈਕਟ੍ਰੋਨਿਕ ਚੀਜ਼ ਕਮਾਨ ਖਰਾਬ ਕਰੂਗਾ। ਪਤਾ ਨਹੀਂ ਕੀ ਕੁਛ ਰੱਖ ਰੱਖਿਆ। ਮੰਮੀ, ਕੀ ਹੈ ਇਹ? ਤੁਸੀਂ ਮੈਨੂੰ ਕਿਹਾ ਸੀ ਨਾ ਉਹ ਕਮਰੇ ਦੀ ਸਫਾਈ ਕਰਨ ਲਈ, ਉੱਥੋਂ ਲੱਭੀ ਹੈ ਇਹ ਮੈਨੂੰ। ਦੱਸੋ ਮੈਨੂੰ ਕੀ ਹੈ ਇਹ?
ਮੇਰੀ ਵੀ ਗੱਲ ਸੁਣ ਲੈ, ਮੈਂ ਤੈਨੂੰ ਸਫਾਈ ਕਰਨ ਨੂੰ ਕਿਹਾ ਸੀ, ਨਾ ਕਿ ਖੱਲ ਖੁੰਝੇ ਫਰੋਲਣ ਨੂੰ। ਆਹ ਕਾਹਤੋਂ ਚੱਕੀ ਐ? ਜਿੱਥੋਂ ਚੱਕੀ ਐ ਨਾ, ਚੁੱਪ ਕਰਕੇ ਉੱਥੇ ਰੱਖਿਆ।
ਕੀ ਰੱਖਿਆ ਵਾ? ਇਹਦਾ ਜਵਾਬ ਚਾਹੀਦਾ ਮੈਨੂੰ। ਮੈਂ ਤੁਹਾਡੇ ਤੋਂ ਸਵਾਲ ਕੀਤਾ, ਹੈਰੀ ਘਰ ਵਾਲਾ ਆਇਆ ਮੇਰਾ।
ਨਾ ਤੂੰ ਹੁੰਦੀ ਕੌਣ ਐ ਮੈਨੂੰ ਇਹ ਸਵਾਲ ਕਰਨ ਵਾਲੀ? ਦੱਸੀ ਮੈਨੂੰ।
ਮੰਮੀ, ਇਸ ਘਰ ਤੇ ਨਾ ਹੁਣ ਮੇਰਾ ਵੀ ਹੱਕ ਹੈ। ਇਸ ਘਰ ਤੇ ਨਹੀਂ, ਹੈਰੀ ਤੇ ਵੀ ਮੇਰਾ ਹੱਕ ਹੈ, ਤੇ ਇਹ ਗੱਲ ਦਾ ਜਵਾਬ ਚਾਹੀਦਾ ਮੈਨੂੰ, ਇਹ ਹੈ ਕੌਣ ਹੈ?
ਮੈਂ ਨਾ ਤੇਰੀ ਕਿਸੇ ਵੀ ਗੱਲ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦੀ। ਨਾਲੇ ਮੈਂ ਜਿੰਨਾ ਤੇਰੇ ਨਾਲ ਨਰਮਾਈ ਨਾਲ ਗੱਲ ਕਰੀ ਜਾਂਦੀ ਆ, ਤੂੰ ਉਹਨਾਂ ਸਿਰ ਤੇ ਚੜੀ ਜਾਂਦੀ ਆ ਹੈਂ
ਬਸ ਮੰਮੀ, ਹੁਣ ਤਾਂ ਮੈਨੂੰ ਪਤਾ ਲੱਗ ਹੀ ਗਿਆ ਵੀ ਤੁਸੀਂ ਕਿਉਂ ਨਹੀਂ ਮੇਰੇ ਸਵਾਲਾਂ ਦਾ ਜਵਾਬ ਦੇਣਾ। ਮੈਨੂੰ ਤਾਂ ਪਹਿਲੇ ਦਿਨ ਹੀ ਡਾਊਟ ਸੀ, ਤਾਂਹੀਓ ਤੁਸੀਂ ਮੈਨੂੰ ਇੰਨੀ ਰੋਕ ਟੋਕ ਕਰਦੇ ਸੀ ਨਾ।
ਹੁਣ ਇੱਥੇ ਖੜੀ ਕੀ ਸੋਚਦੀ ਆ? ਮੇਰੀ ਗੱਲ ਸੁਣ ਲੈ, ਤੂੰ ਇਸ ਘਰ ਦੇ ਵਿੱਚ ਰਹਿਣਾ ਹੈ ਰਹਿ, ਤੇ ਜਾਣਾ ਹੈ ਤਾਂ ਜਾ, ਦਫਾ ਹੋ ਪਰਾਂ। ਮੇਰੇ ਪੁੱਤ ਨੂੰ ਕੁੜੀਆਂ ਦਾ ਘਾਟਾ ਨਹੀਂ, ਹੋਰ ਵਿਆਹ ਦੂੰ ਕਿਤੇ।
ਰਾਜੂ।
हाँ जी दी।
ਤੂੰ ਮੈਨੂੰ ਦੀਦੀ ਕਹਿਣਾ ਹੈ ਨਾ?
हाँ जी।
ਤੈਨੂੰ ਤਾਂ ਇਸ ਘਰ ਬਾਰੇ ਸਾਰਾ ਕੁਝ ਪਤਾ ਹੋਣਾ ਨਾ?
दीदी, मेरे को कुछ नहीं मालूम।
ਤੂੰ ਟੈਨਸ਼ਨ ਨਾ ਲੈ, ਤੇਰਾ ਨਾਮ ਕਿਤੇ ਵੀ ਨਹੀਂ ਆਊਗਾ।
दीदी, बस मेरे को इतनी बात पता थी जो मैंने आपको बता दी।
ਕਿੰਨੀ ਮਿੱਟੀ ਚੜ ਜਾਂਦੀ ਹੈ। ਕੁੜੀਏ, ਆਹ ਬੈਗ ਚੱਕ ਕੇ ਕਿੱਥੇ ਚੱਲੀ?
ਕਿਉਂ, ਤੁਹਾਡੇ ਮੁੰਡੇ ਨੂੰ ਤਾਂ ਕੁੜੀਆਂ ਦਾ ਘਾਟਾ ਨਹੀਂ ਹੈ ਨਾ, ਹੋਰ ਕੋਈ ਲਿਆਉਂਗੇ? ਮੇਰੇ ਜਾਣ ਨਾਲ ਕੀ ਫਰਕ ਪੈਣਾ ਤੁਹਾਨੂੰ?
ਅੱਛਾ, ਇਸ ਘਰ ਚੋਂ ਚੱਲੀ ਐ। ਸੋਚ ਲੈ, ਹਾਲੇ ਵੀ ਡੁੱਲੇ ਵੇਰਾਂ ਦਾ ਕੁਛ ਨਹੀਂ ਵਿਗੜਾ। ਵਗਤਾ ਜਾਵੇਂਗੀ, ਪਰ ਤੈਨੂੰ ਇਸ ਘਰ ਵਰਗਾ ਘਰ ਕਿਤੇ ਨਹੀਂ ਮਿਲਣਾ, ਬਾਅਦ ਚ ਪਛਤਾਵੇਂਗੀ।
ਸੋਚਣਾ ਤਾਂ ਸ਼ਾਇਦ ਮੈਨੂੰ ਬਹੁਤ ਪਹਿਲਾਂ ਚਾਹੀਦਾ ਸੀ।
ਮਾਂ, ਓ ਮਾਂ।
ਹਾਂ ਪੁੱਤ।
ਮਾਂ, ਬਹੁਤ ਖੁਸ਼ੀ ਦੀ ਗੱਲ ਹੈ।
ਅੱਛਾ, ਕੀ ਗੱਲ ਹੈ ਇਹ ਜੀ?
ਮੇਰਾ ਵੀਜ਼ਾ ਲੱਗ ਗਿਆ।
ਸੱਚੀ ਪੁੱਤ?
ਹਾਂਜੀ, ਤੇ ਮੈਂ ਨਾ ਜਾ ਕੇ ਜਿਹੜਾ ਆਪਣਾ ਏਜੰਟ ਕੋਲ ਜਾਇਆ ਮਾਂ, ਉਹਦੀ ਜਿੰਨੀ ਵੀ ਫਾਰਮੈਲਿਟੀ ਹੈ ਉਹ ਪੂਰੀ ਕਰਿਆ ਮਾਂ। ਤੇ ਰੌਣਕ ਨੂੰ ਸਾਰੀ ਗੱਲ ਸਮਝਾ ਦਿਓ ਵੀ ਉਹ ਬਾਹਰ ਅੰਦਰ ਜਾਵੇ ਨਾ, ਧਿਆਨ ਰੱਖਣਾ ਤੁਸੀਂ।
ਬਸ ਪੁੱਤ, ਤੂੰ ਕਿਸੇ ਗੱਲ ਦੀ ਫਿਕਰ ਨਾ ਕਰ, ਤੂੰ ਖੁਸ਼ ਹੋ ਕੇ ਜਾਈਂ ਉੱਥੇ। ਸਾਰਾ ਕੁਝ ਤੂੰ ਮੇਰੇ ਤੇ ਛੱਡ ਦੇ। ਇਹਦੀ ਤਾਂ ਮੈਂ ਇਹੀ ਜਿਹੀ ਕਲਾਸ ਲਾਉਂਗੀ ਨਾ ਕਿ ਇਹਨੇ ਤਾਂ ਮੇਰੇ ਪੁੱਛੇ ਬਿਨਾਂ ਪਾਣੀ ਦਾ ਗਲਾਸ ਨਹੀਂ ਪੀਣਾ। ਨਾਲੇ ਤਾਂ ਆਪਦੀ ਮਾਂ ਨੂੰ ਚੰਗੀ ਤਰ੍ਹਾਂ ਜਾਣਦਾ ਹੀ ਨਹੀਂ। ਕੋਈ ਗੱਲ ਨਹੀਂ ਪੁੱਤ, ਰੌਣਕ ਆਪਣੇ ਕੋਲ ਹੀ ਬੈਠੀ ਹੈ, ਆਪਾਂ ਇਹਨੂੰ ਦੱਸ ਦਿੰਨੇ ਆ। ਰੌਣਕ, ਇੱਥੇ ਆ ਪੁੱਤ।
ਹਾਂਜੀ।
ਰੌਣਕ, ਜਿਵੇਂ ਜਿਵੇਂ ਮੰਮੀ ਕਹੂਗੀ ਉਵੇਂ ਉਵੇਂ ਕਰਨਾ, ਠੀਕ ਹੈ? ਬਾਹਰ ਅੰਦਰ ਬਿਲਕੁਲ ਨਹੀਂ ਜਾਣਾ।
ਬਾਹਰ ਤਾਂ ਮੈਂ ਕਿੱਥੇ ਜਾਣਾ, ਤੇ ਜੇਕਰ ਮੈਂ ਕਿਸੇ ਨਾਲ ਗੱਲ ਕਰਦੀ ਹਾਂ ਤਾਂ ਕੀ ਪ੍ਰੋਬਲਮ ਹੈ?
ਪੁੱਤ, ਇਹ ਸਾਡੇ ਘਰ ਦੇ ਅਸੂਲ ਨੇ, ਤੈਨੂੰ ਮੰਨਣੇ ਪੈਣਗੇ। ਹੁਣ ਤੂੰ ਇਸ ਘਰ ਦੀ ਨੂੰਹ ਹੈ, ਇਹ ਤੇਰਾ ਸਹੁਰਾ ਪਰਿਵਾਰ ਹੈ, ਨਾ ਕਿ ਤੇਰਾ ਪੇਕਾ ਪਰਿਵਾਰ। ਠੀਕ ਹੈ?
ਹਾਂਜੀ
ਜਿਵੇਂ ਅਸੀਂ ਕਹਿੰਦੇ ਹਾਂ ਨਾ, ਤੈਨੂੰ ਉਵੇਂ ਚੱਲਣਾ ਪੈਣਾ ਹੈਗਾ।
ਜੀ।
ਸਮਝ ਗਈ ਨਾ?
ਹਾਂਜੀ, ਜਿਵੇਂ ਤੁਸੀਂ ਕਹੋ।
ਸੁਣ ਲਿਆ ਰੌਣਕ, ਜਿਵੇਂ ਜਿਵੇਂ ਮੰਮੀ ਕਹਿਣਗੇ ਉਵੇਂ ਉਵੇਂ ਧਿਆਨ ਰੱਖਣਾ, ਠੀਕ ਹੈ? ਘਰ ਦਾ ਵੀ। ਤੇ ਬਾਕੀ ਮੇਰੇ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਰਹਿਣੀ।
ਉਹ ਪੁੱਤ। ਤੂੰ ਫਿਕਰ ਨਾ ਕਰ, ਐਂ ਤਾਂ ਆਪਣੀ ਰੌਣਕ ਬਥੇਰੀ ਸਿਆਣੀ ਐ, ਮੈਨੂੰ ਪਤਾ ਹੈ ਇਹ ਆਪਣੇ ਤੋਂ ਪਰਿਵਾਰੀ ਕਦੇ ਨਹੀਂ ਚੱਲਣੀ ਹੈਗੀ। ਰੌਣਕ, ਤੈਨੂੰ ਜਿਹੜੀ ਵੀ ਚੀਜ਼ ਦੀ ਲੋੜ ਹੈ ਪੁੱਤ, ਤੂੰ ਮੈਨੂੰ ਕਹਿ ਦੀ, ਉਹੀ ਚੀਜ਼ ਤੈਨੂੰ ਹਾਜ਼ਰ ਹੋ ਜੂਗੀ। ਪਰ ਗੱਲ ਸੁਣ ਲੈ ਧਿਆਨ ਨਾਲ, ਦੇਲੀ ਤੋਂ ਬਾਹਰ ਪੈਰ ਨਾ ਰੱਖੀ, ਸਾਨੂੰ ਪੁੱਛੇ ਵੀ ਨਾ।
ਜੀ ਮੰਮੀ ਜੀ।
ਠੀਕ ਹੈ?
ਹਾਂਜੀ।
ਚੱਲ ਪੁੱਤ, ਕਰ ਤੂੰ ਆਪਦੀਆਂ ਤਿਆਰੀਆਂ।
ਠੀਕ ਹੈ ਮੰਮੀ।
ਚੰਗਾ ਪੁੱਤ।
ਬੜੇ ਅਜੀਬ ਨੇ, ਐਦਾਂ ਕਿਉਂ ਕਹਿ ਰਹੇ ਨੇ? ਸਗੋਂ ਨਵੀਂ ਬਹੂ ਨਾਲ ਤਾਂ ਸਾਰੀ ਗੱਲਾਂ ਕਰਦੇ ਨੇ, ਇਹ ਕਹਿ ਰਹੇ ਨੇ ਮੈਂ ਕਿਸੇ ਨਾਲ ਗੱਲ ਨਾ ਕਰਾਂ। ਪਛਤਾਵਾ ਤਾਂ ਮੈਨੂੰ ਇੱਥੇ ਰਹਿ ਕੇ ਹੋ ਰਿਹਾ। ਬਹੁਤ ਪਹਿਲਾਂ ਹੀ ਚਲੇ ਜਾਣਾ ਚਾਹੀਦਾ ਸੀ ਮੈਨੂੰ ਇੱਥੋਂ। ਪਤਾ ਨਹੀਂ ਕਿਉਂ ਮੈਂ ਇੰਨਾ ਟਾਈਮ ਇੱਥੇ ਰਹਿ ਰਹੀ ਸੀ। ਪਰ ਕੋਈ ਗੱਲ ਨਹੀਂ, ਮੇਰੇ ਵਰਗੀ ਕਿਸੇ ਹੋਰ ਦੀ ਜ਼ਿੰਦਗੀ ਬਰਬਾਦ ਕਰੋ ਤੁਸੀਂ, ਇਹ ਤਾਂ ਨਹੀਂ ਮੈਂ ਹੋਣ ਦਿੰਦੀ। ਜਿੰਨੀ ਜਲਦੀ ਇੱਥੋਂ ਜਾਊਂਗੀ ਨਾ, ਉਨੀ ਜਲਦੀ ਕਿਸੇ ਹੋਰ ਦੀ ਜਾਨ ਬਚਾਊਂਗੀ।
ਇਹ ਮਤਲਬ ਕੀ ਹੈ ਤੇਰਾ ਇਹਨਾਂ ਗੱਲਾਂ ਦਾ?
ਮਤਲਬ ਇਹੀ ਕਿ ਹੁਣ ਮੈਨੂੰ ਸਾਰਾ ਕੁਝ ਸੱਚ ਪਤਾ ਲੱਗ ਗਿਆ। ਜੋ ਵੀ ਤੁਹਾਡੇ ਲਈ ਥੋੜੀ ਨਾ ਵੱਡੀ ਗੱਲ ਹੈ, ਇਹ ਮੇਰੇ ਲਈ ਆ।
ਕਿਹਨੇ ਭਕਾਈ ਮਾਰੀ ਹੈ ਤੇਰੇ ਕੋਲੇ? ਕਿਹਦੀ ਗੱਲਾਂ ਤੇ ਯਕੀਨ ਕਰਦੀ ਹੈ ਤੂੰ?
ਮੈਨੂੰ ਮੇਰੇ ਰੱਬ ਤੇ ਯਕੀਨ ਆ, ਜਿਹਨੇ ਤੁਹਾਡੇ ਅਸਲੀ ਚਿਹਰੇ ਮੇਰੇ ਮੂੰਹ ਤੇ ਲਿਆਤੇ। ਹਲੇ ਉਹ ਪ੍ਰੂਫ ਘੱਟ ਹੈ ਜਿਹੜੀ ਫੋਟੋ ਦਿਖਾਤੀ ਮੈਂ ਤੁਹਾਨੂੰ? ਨੂੰਹ ਸੀ ਨਾ ਉਹ ਤੁਹਾਡੀ। ਤੁਹਾਨੂੰ ਕੀ ਲੱਗਿਆ ਜਿਵੇਂ ਤੁਸੀਂ ਉਹਦੇ ਨਾਲ ਖੇਡ ਰਹੇ ਸੀ, ਮੇਰੇ ਨਾਲ ਵੀ ਐਂ ਖੇਡ ਲਓਗੇ? ਇਹ ਨਹੀਂ ਮੈਂ ਹੋਣ ਦੇਣਾ। ਜਿਵੇਂ ਤੁਸੀਂ ਉਹਦੀ ਜ਼ਿੰਦਗੀ ਬਰਬਾਦ ਕਰਤੀ, ਮੇਰੀ ਕਰਤੀ, ਕਿਸੇ ਹੋਰ ਦੀ ਵੀ ਕਰ ਲਓਗੇ? ਨਹੀਂ।